ਹਾਂਜੀ ਦੋਸਤੋ, ਗੱਲ ਕਰਦੇ ਆਂ ਸੁਮੇਧ ਸੈਣੀ ਬਾਰੇ। ਉਹਦੇ ਭਰਾ ਤੇ ਭਰਜਾਈ ਦੀ ਇੱਕ ਇੰਟਰਵਿਊ ਵਾਇਰਲ ਹੋ ਰਹੀ ਹੈ। ਸਿਮਰਨਜੋਤ ਸਿੰਘ ਮੱਕੜ ਜਿਹੜਾ ਪੱਤਰਕਾਰ ਹੈ, ਉਹਨੇ ਸਵਾਲ ਕੇਪੀਐਸ ਗਿੱਲ ਦੇ ਭਰਾ ਨੂੰ ਤੇ ਉਹਦੀ ਭਰਜਾਈ ਨੂੰ ਕੀਤੇ, ਪਰ ਉਹ ਬੜੇ ਮਾਣ ਦੇ ਨਾਲ, ਜਿਵੇਂ ਬਹੁਤ ਚੰਗਾ ਕੰਮ ਕੀਤਾ ਹੁੰਦਾ ਕੇਪੀਐਸ ਗਿੱਲ ਨੇ, ਇਸ ਤਰ੍ਹਾਂ ਜਵਾਬ ਦੇ ਰਹੇ ਸੀ। ਕਹਿੰਦੇ ਜੀ ਉਹ ਵਾਕਈ ਸੁਪਰ ਕੌਪ ਸੀ ਤੇ ਉਹਨੇ ਅੱਤਵਾਦ ਦੇ ਨਾਲ ਨਜਿੱਠਿਆ ਤੇ ਉਹਦਾ ਕਰਕੇ ਸਾਨੂੰ ਇੱਜ਼ਤ ਬੜੀ ਮਿਲਦੀ ਹੈ ਜਿੱਥੇ ਅਸੀਂ ਜਾਂਦੇ ਹਾਂ। ਇਸ ਤਰ੍ਹਾਂ ਦੀ ਉਹਨਾਂ ਦੀ ਸੋਚ ਸੀ। ਪੱਤਰਕਾਰ ਮੱਕੜ ਨੇ ਸਵਾਲ ਉਹਨਾਂ ਨਾਲ ਕੀਤੇ ਤੇ ਉਹਨਾਂ ਨੇ ਵੀ ਅੱਗੋਂ ਕਈ ਸਵਾਲ ਖੜ੍ਹੇ ਕਰ ਦਿੱਤੇ, ਜਿਨ੍ਹਾਂ ਦਾ ਮੈਂ ਜਵਾਬ ਦੇਣਾ ਇੱਕ ਪੰਜਾਬ ਦਾ ਇੱਕ ਗੁਰਸਿੱਖ ਹੋਣ ਦੇ ਨਾਤੇ, ਕਿਉਂਕਿ ਉਹਨੇ ਸਿੱਖ ਕੌਮ ਦਾ ਸਭ ਤੋਂ ਵੱਧ ਜਿਹੜਾ ਘਾਣ ਹੈ ਉਹ ਪੰਜਾਬ ਵਿੱਚ ਕੇਪੀਐਸ ਗਿੱਲ ਨੇ ਕੀਤਾ ਤੇ ਉਹਨੂੰ ਬੁੱਚੜ ਦਾ ਨਾਂ ਦਿੱਤਾ ਗਿਆ, ਨਾ ਕਿ ਸੁਪਰ ਕੋਪ ਦਾ। ਤੇ ਅਸਲ ਦੇ ਵਿੱਚ ਉਹ ਬੁੱਚੜ ਸੀ। 25,000 ਲਾਵਾਰਸ ਲਾਸ਼ ਕਹਿ ਕੇ ਸਾੜ ਦੇਣੀ। ਮੈਂ ਉਹਦੇ ਭਰਾ ਤੇ ਭਰਜਾਈ ਨੂੰ ਪੁੱਛਣਾ ਚਾਹੁੰਦਾ ਕਿ ਉਹ ਸਭ ਕੁਝ ਨਜਾਇਜ਼ ਸੀ? ਸੁਪਰੀਮ ਕੋਰਟ ਦੇ ਵਿੱਚੋਂ, ਹਾਈ ਕੋਰਟ ਦੇ ਵਿੱਚੋਂ ਜਿਹੜੇ ਮੁਲਾਜ਼ਮਾਂ ਨੂੰ ਅੱਜ ਸਜ਼ਾਵਾਂ ਹੋ ਰਹੀਆਂ, ਕੀ ਉਹ ਝੂਠੀਆਂ ਸਜ਼ਾਵਾਂ ਕਰ ਰਹੇ ਨੇ ਜੱਜ? ਉਹ ਸਰੇਆਮ ਕੇਪੀਐਸ ਗਿੱਲ ਦਾ ਨਾਂ ਲੈ ਰਹੇ ਅਫਸਰ ਕਿ ਸਾਨੂੰ ਕਹਿੰਦਾ ਸੀ ਕਿ ਇੰਨੇ ਬੰਦੇ ਮਾਰ ਕੇ ਮੈਨੂੰ ਰਿਪੋਰਟ ਕਰੋ। ਹੋਰ ਉਹਨੂੰ ਬੁੱਚੜ ਨਾ ਕਹੀਏ ਤੇ ਕੀ ਕਹੀਏ? ਦੋਸਤੋ, ਜਿਹੜਾ ਉਹਦਾ ਭਰਾ ਤੇ ਭਰਜਾਈ ਨੇ ਸਵਾਲ ਖੜ੍ਹੇ ਕੀਤੇ ਐ, ਮੈਂ ਉਹਦੀ ਇੰਟਰਵਿਊ ਪਹਿਲਾਂ ਸੁਣੀ ਹੈ, ਫਿਰ ਗੱਲ ਕਰਨ ਲੱਗਿਆ। ਨੰਬਰ 1 ਤੇ ਉਹਨੇ ਆਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਏਜੰਸੀਆਂ ਦਾ ਬੰਦਾ ਹੈ, ਪੰਜਾਬ ਦਾ ਮਾਹੌਲ ਖਰਾਬ ਕਰਨ ਵਾਸਤੇ ਭੇਜਿਆ। ਫਿਰ ਉਹਨੇ ਇਹ ਵੀ ਆਖਿਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਏਜੰਸੀਆਂ ਦੀ ਪੈਦਾਇਸ਼ ਸੀ, ਤਾਂ ਕਰਕੇ ਮਾਹੌਲ ਖਰਾਬ ਹੋਇਆ, ਅੱਤਵਾਦ ਆਇਆ। ਜੇ ਕੇਪੀਐਸ ਗਿੱਲ ਨਾ ਹੁੰਦਾ, ਕਹਿੰਦਾ ਅੱਤਵਾਦ ਖਤਮ ਨਾ ਹੁੰਦਾ। ਉਹ ਦੋਸਤੋ ਅੱਤਵਾਦ ਕਹਿ ਰਿਹਾ ਹੈ। ਜਿਹੜੇ ਸਿੱਖ ਰਾਜ ਦੇ ਵਾਸਤੇ ਲੜੇ ਸੂਰਮੇ ਯੋਧੇ, ਉਹਨਾਂ ਨੂੰ ਉਹ ਬੁਰਾ ਭਲਾ ਬੋਲ ਰਿਹਾ ਹੈ।
ਤੇ ਨੰਬਰ 2 ਤੇ ਦੋਸਤੋ, ਉਹਨੇ ਅੱਗੇ ਇੱਕ ਲਿਸਟ ਦਿੱਤੀ ਹੈ ਮੱਕੜ ਨੂੰ, ਕਹਿੰਦਾ ਆਹ ਲੋਕਾਂ ਨਾਲ ਗੱਲ ਕਰ ਲਈਂ ਜਿਹੜੇ ਕੇਪੀਐਸ ਗਿੱਲ ਨੂੰ ਰੱਬ ਮੰਨਦੇ ਐ ਤੇ ਜਿਨ੍ਹਾਂ ਦੇ ਬੰਦੇ ਕਹਿੰਦਾ ਖਾੜਕੂਆਂ ਨੇ ਮਾਰੇ ਐ। ਇੱਕ ਉਹਨੇ ਗੱਲ ਕੀਤੀ ਕਿ ਬੱਸਾਂ ਚੋਂ ਲਾਹ ਕੇ ਹਿੰਦੂ ਮਾਰੇ। ਮੈਂ ਉਸ ਭਰਾ ਨੂੰ ਕਹਿਣਾ ਚਾਹੁੰਦਾ, ਜੀ ਤਾਂ ਨਹੀਂ ਕਰਦਾ ਭਰਾ ਕਹਿਣ ਨੂੰ, ਕਿਉਂਕਿ ਉਹ ਕੇਪੀ ਗਿੱਲ ਦਾ ਬੁੱਚੜ ਦਾ ਭਰਾ ਹੈ, ਪਰ ਫਿਰ ਵੀ ਅਸੀਂ ਗੁਰਸਿੱਖ ਹੋਣ ਦੇ ਨਾਤੇ ਹਰ ਇੱਕ ਨੂੰ ਪਿਆਰ ਸਤਿਕਾਰ ਨਾਲ ਬੋਲਣ ਦਾ ਸਾਡਾ ਫਰਜ਼ ਬਣਦਾ ਹੈ ਕਿ ਜਿਹੜੀ ਉਹਨੇ ਗੱਲ ਕੀਤੀ ਹੈ ਕਿ ਬੱਸਾਂ ਚੋਂ ਲਾਹ ਕੇ ਬੰਦੇ ਮਾਰੇ, ਮੈਂ ਉਹਨੂੰ ਕਹਿਣਾ ਚਾਹੁੰਦਾ ਭਰਾਵਾ, ਉਹ ਬੱਸਾਂ ਚੋਂ ਲਾਹ ਕੇ ਜਿਹੜੇ ਮਾਰੇ ਸੀ ਉਹ ਤੇਰੇ ਭਰਾ ਨੇ ਮਰਵਾਏ ਸੀ। ਉਹ ਕੇਪੀਐਸ ਗਿੱਲ ਦੀ ਸ਼ਰਾਰਤ ਸੀ, ਕਿਉਂਕਿ ਕਈ ਅਫਸਰਾਂ ਨੇ, ਪਿੰਕੀ ਕੈਟ ਵਰਗਿਆਂ ਨੇ ਇਹ ਗੱਲ ਦੱਸ ਦਿੱਤੀ ਹੈ ਕਿ ਅਸੀਂ ਕੈਟ ਬਣ ਕੇ ਆਪ ਹੀ ਕਹਿੰਦਾ ਉਹੋ ਜਿਹੇ ਬੰਦੇ ਅਸੀਂ ਭਾਲੇ ਸੀ, ਸ਼ਾਮ ਨੂੰ ਉਹਨਾਂ ਦੇ ਚੋਲੇ ਪਵਾ ਦਿੰਦੇ, ਗੋਲ ਦਸਤਾਰਾਂ ਬਣਾ ਦਿੰਦੇ ਤੇ ਲੋਕਾਂ ਦੇ ਘਰੇ ਭੇਜ ਦਿੰਦੇ। ਕਹਿੰਦਾ ਨਾਲੇ ਤੇ ਉਹ ਰੋਟੀ ਖਾ ਕੇ ਆਉਂਦੇ, ਨਾਲੇ ਉਹਨਾਂ ਦੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰਦੇ ਤੇ ਕਹਿੰਦਾ ਲੋਕ ਦੁਖੀ ਹੋ ਕੇ ਸਾਨੂੰ ਸੱਦਦੇ ਤੇ ਤੜਕੇ ਜਾ ਕੇ ਅਸੀਂ ਚੱਕ ਲੈਂਦੇ ਵੀ ਤੁਹਾਡੇ ਘਰੇ ਖਾੜਕੂ ਆਏ ਐ। ਕਹਿੰਦਾ ਦੂਹਰਾ ਕੰਮ ਕੀਤਾ ਕਿ ਲੋਕਾਂ ਦੇ ਮਨ ਦੇ ਵਿੱਚ ਖਾੜਕੂਆਂ ਪ੍ਰਤੀ ਜ਼ਹਿਰ ਭਰ ਜੇ ਕਿ ਖਾੜਕੂ ਸਿੰਘ ਆਹ ਮਾੜਾ ਕੰਮ ਕਰਨ ਲੱਗ ਗਏ, ਸਾਡੀਆਂ ਧੀਆਂ ਭੈਣਾਂ ਦੀ ਇੱਜ਼ਤ ਖਰਾਬ ਕਰਦੇ ਐ ਤੇ ਉਹ ਪੁਲਿਸ ਦਾ ਪੱਖ ਕਰਨ ਲੱਗ ਜਾਣਗੇ। ਇਹ ਸਾਰਾ ਕੰਮ ਤੇ ਕੇਪੀਐਸ ਗਿੱਲ ਨੇ ਕਰਵਾਇਆ। ਇਹਨੂੰ ਆਪਰੇਸ਼ਨ ਦਾ ਨਾਂ ਦਿੱਤਾ ਗਿਆ ਸੀ, ਦੋ ਤਿੰਨ ਆਪਰੇਸ਼ਨ ਉਹਨਾਂ ਨੇ ਕੀਤੇ ਤੇ ਇਹ ਕੈਟ ਬਣਾ ਕੇ ਆਪ ਹੀ ਉਹਨਾਂ ਨੇ ਭੇਜੇ ਸੀ। ਫਿਰ ਮੈਂ ਗੱਲ ਕਰਨੀ ਚਾਹੁੰਦਾ ਕਿ ਕੇਪੀਐਸ ਗਿੱਲ ਤੇਰਾ ਭਰਾ ਜਿਹੜਾ ਨਜਾਇਜ਼ ਮੁੰਡੇ ਚੱਕ ਚੱਕ ਕੇ ਉਹਨੇ ਪੰਜਾਬ ਚੋਂ ਮਾਰੇ, ਓਏ 10 ਸਾਲ ਮਾਝੇ ਦੇ ਵਿੱਚੋਂ ਬਰਾਤ ਨਹੀਂ ਚੜ੍ਹੀ ਕੇਪੀਐਸ ਗਿੱਲ ਦੇ ਤੇਰੇ ਭਰਾ ਕਰਕੇ, ਕਿਉਂਕਿ ਨੌਜਵਾਨ ਮੁੰਡਾ ਉਹਨੇ ਕੋਈ ਛੱਡੇ ਹੀ ਨਹੀਂ ਸੀ, ਉਹਨੇ ਸਾਰੇ ਮਾਰ ਦਿੱਤੇ ਤੇ ਦਿੱਲੀ ਦਾ ਉਹ ਬੀਬਾ ਪੁੱਤ ਬਣਿਆ ਹੋਇਆ ਸੀ। ਫਿਰ ਤੂੰ ਗੱਲ ਕੀਤੀ ਹੈ ਮੁੱਖ ਮੰਤਰੀ ਬੇਅੰਤ ਦੀ, ਤੂੰ ਕਹਿਣਾ ਉਹ ਬੜਾ ਸ਼ਰੀਫ ਬੰਦਾ ਸੀ, ਮੇਰੇ ਵਾਂਗੂ ਵਿਚਾਰਾਂ ਦਾ ਖੁੱਲ੍ਹਾ ਸੀ, ਮੇਰੇ ਵਾਂਗੂ। ਤੇਰਾ ਤੇ ਭਰਾਵਾ ਪਤਾ ਨਹੀਂ ਕਿ ਤੂੰ ਕੀ ਕੁਝ ਜ਼ਿੰਦਗੀ 'ਚ ਕੀਤਾ ਤੇ ਕਰਨਾ ਚਾਹੁੰਦਾ ਹੈ, ਪਰ ਬੇਅੰਤ ਦੀ ਨਜਾਇਜ਼ ਸਰਕਾਰ ਬਣੀ ਸੀ। ਜਿਵੇਂ ਅਸੀਂ ਕਹਿ ਦਿੰਨੇ ਆ ਨਾ ਕਿ ਤੂੰ ਨਜਾਇਜ਼ ਸੰਤਾਨ ਆ, ਆਪਣੇ ਪਿਓ ਦਾ ਨਹੀਂ, ਇਸ ਤਰ੍ਹਾਂ ਬੇਅੰਤ ਦੀ ਸਰਕਾਰ ਪਿਓ ਦੀ ਨਹੀਂ ਸੀ, ਲੋਕਾਂ ਦੀ ਸਰਕਾਰ ਨਹੀਂ ਸੀ ਚੁਣੀ ਹੋਈ, ਕਿਉਂਕਿ ਵੋਟਾਂ ਤੇ ਸਿਰਫ ਉਹਨੂੰ 10% ਪਈਆਂ ਸੀ, ਬਾਈਕਾਟ ਕੀਤਾ ਹੋਇਆ ਸੀ, ਨਾ ਅਕਾਲੀਆਂ ਨੇ ਇਲੈਕਸ਼ਨ ਲੜੀ ਨਾ ਫੈਡਰੇਸ਼ਨਾਂ ਨੇ ਇਲੈਕਸ਼ਨ ਲੜੀ, ਨਾ ਮਾਨ ਸਾਹਿਬ ਨੇ ਲੜੀ, ਪਿੜ ਤੇ ਖਾਲੀ ਸੀ। ਤਾਂ ਕਰਕੇ ਬੇਅੰਤ ਜਿੱਤਿਆ ਤੇ ਉਹਨੇ ਖੂਨ ਦੀ ਹੋਲੀ ਖੇਡੀ। ਤੂੰ ਉਹਨੂੰ ਸ਼ਰੀਫ ਕਹਿਣਾ ਹੈ? ਬੇਅੰਤ ਨੇ ਕੀ ਨਹੀਂ ਚੰਦ ਚਾੜ੍ਹਿਆ? ਬੇਅੰਤ ਦੇ ਪੋਤਿਆਂ ਨੇ ਕੀ ਨਹੀਂ ਕੀਤਾ? ਵਿਦੇਸ਼ਾਂ ਚੋਂ ਆਉਣ ਵਾਲੀਆਂ ਕੁੜੀਆਂ ਦੇ ਪਰਚੇ ਨਹੀਂ ਦਰਜ ਹੋਏ ਉਹਨਾਂ ਤੇ ਬਲਾਤਕਾਰ ਦੇ? ਤੇ ਫਿਰ ਕੇਪੀਐਸ ਗਿੱਲ ਦੇ ਉੱਤੇ ਪਰਚਾ ਨਹੀਂ ਦਰਜ ਕੀਤਾ? ਆਈਏਐਸ ਅਫਸਰ ਸੀ ਮਿਸਿਜ ਬਜਾਜ, ਪਾਰਟੀ ਧਰੀ ਹੋਈ ਸੀ ਚੰਡੀਗੜ੍ਹ 'ਚ ਕਿਸੇ ਆਈਏਐਸ ਅਫਸਰ ਦੇ ਘਰੇ। ਉਸ ਪਾਰਟੀ ਵਿੱਚ ਕੇਪੀਐਸ ਗਿੱਲ ਗਿਆ ਤੇ ਮਿਸਿਜ ਬਜਾਜ ਨਾਲ ਕੀ ਕੀਤਾ ਸੀ, ਤੂੰ ਭੁੱਲ ਗਿਆ? ਤੂੰ ਕਹਿੰਦਾ ਲੋਕ ਤੈਨੂੰ ਪਿਆਰ ਕਰਦੇ ਐ ਤੇ ਤੈਨੂੰ ਕਹਿੰਦਾ ਕਈ ਗੁਰਦੁਆਰੇ ਵਾਲੀਆਂ ਕਮੇਟੀਆਂ ਨੇ ਮੈਨੂੰ ਕਿਹਾ ਕਿ ਸਾਡੀ ਮੈਨੇਜਮੈਂਟ ਦੇ ਵਿੱਚ ਤੂੰ ਆ ਜਾ, ਕਮੇਟੀ ਦੇ ਵਿੱਚ ਆ ਜਾ। ਇਹੋ ਜਿਹੇ ਉਹ ਬੇਸ਼ਰਮ ਹੋਣਗੇ ਗੁਰਦੁਆਰਿਆਂ ਦੀਆਂ ਕਮੇਟੀਆਂ ਵਾਲੇ, ਜਿਹੜੇ ਤੈਨੂੰ ਕਹਿੰਦੇ ਸੀ ਕਿ ਸਾਡੀ ਮੈਨੇਜਮੈਂਟ ਆ ਜਾ। ਤੇ ਕੀ ਕੀਤਾ ਗਿੱਲ ਨੇ? ਉਸ ਮਿਸਿਜ ਬਜਾਜ ਨੇ ਹਾਈ ਕੋਰਟ ਵਿੱਚ ਕੇਸ ਲੜਿਆ, ਤੇਰੇ ਭਰਾ ਨੂੰ ਸਜ਼ਾ ਹੋਈ, ਉਹਨੇ ਇੱਜ਼ਤ ਨੂੰ ਹੱਥ ਪਾਇਆ। ਤੇ ਫਿਰ ਪਿੰਡਾਂ ਦੇ ਵਿੱਚ ਕੀ ਕੀਤਾ? 1991-92 ਦੇ ਵਿੱਚ ਪਿੰਡਾਂ 'ਚ ਇੱਕ ਕੈਂਪ ਲਾਏ ਗਏ। ਮੇਰੇ ਪਿੰਡ ਦੇ ਵਿੱਚ ਵੀ ਲੱਗਦਾ ਸੀ ਕੈਂਪ 10-10 ਦਿਨਾਂ ਦਾ। ਅਸੀਂ ਉਦੋਂ ਛੋਟੇ ਸੀ, ਅਸੀਂ ਜਾਂਦੇ ਰਹੇ ਹਾਂ ਦੇਖਣ, 12-12 ਸਾਲ ਦੇ ਸੀ ਅਸੀਂ। ਸਾਨੂੰ ਪੁਲਿਸ ਅੰਦਰ ਨਹੀਂ ਸੀ ਵੜਨ ਦਿੰਦੀ। ਉੱਥੇ ਪੁਲਿਸ ਵਾਲੇ ਆਉਂਦੇ, ਸ਼ਰਾਬਾਂ ਪੀਤੀਆਂ ਹੁੰਦੀਆਂ ਤੇ ਉੱਥੇ ਫਿਰ ਜਿਹੜੀਆਂ ਨੌਜਵਾਨ ਲੜਕੀਆਂ ਸੀ ਉਹਨਾਂ ਨੂੰ ਕਾਲਜਾਂ ਚੋਂ ਲਿਆਂਦਾ ਜਾਂਦਾ, ਉੱਥੇ ਗਿੱਧਾ ਭੰਗੜਾ ਕਰਾਇਆ ਜਾਂਦਾ ਜੀ, ਆਹ ਦੇਖੋ ਪੰਜਾਬ ਦਾ ਸੱਭਿਆਚਾਰ ਖੋਲ੍ਹਦੇ ਆ। ਜਿਹੜਾ ਅੱਤਵਾਦ ਤੋਂ ਦੇਖੋ ਜੀ ਲੋਕਾਂ ਦੇ ਮਨ ਤੇ ਡਰ ਹੈ, ਉਹ ਡਰ ਲਾਹੁਣੇ ਆ। ਪਿੰਡਾਂ 'ਚ ਖਾੜੇ ਲੱਗਣ ਤੇਰੇ ਭਰਾ ਨੇ ਲਾਏ। ਕੀ ਉਹ ਗੰਦ ਨਹੀਂ ਸੀ ਪੈਂਦਾ? ਕੀ ਖਾੜੇ ਲਵਾਉਣੇ ਪਿੰਡਾਂ 'ਚ ਕੋਈ ਬਹੁਤਾ ਚੰਗਾ ਕੰਮ ਸੀ? ਖਾੜੇ ਲਵਾਉਣੇ, ਕੈਂਪ ਲਵਾਉਣੇ ਤੇ ਫਿਰ ਸ਼ਰਾਬਾਂ ਪੀ ਕੇ ਔਰਤਾਂ ਨੂੰ ਨਚਾਉਣਾ, ਇਹ ਕੁਝ ਕਰਦਾ ਸੀ ਕੇਪੀਐਸ ਗਿੱਲ। ਤੇ ਹੁਣ ਮੈਂ ਗੱਲ ਕਰਦਾ, ਤੂੰ ਆਖਿਆ ਕਿ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਪਿਛੋਕੜ ਕਿਹੋ ਜਿਹਾ ਸੀ, ਉਹ ਕਿੱਥੋਂ ਆਇਆ ਸੀ? ਮੈਂ ਦੱਸਦਾ ਤੈਨੂੰ ਪਿਛੋਕੜ ਕਿਹੋ ਜਿਹਾ ਸੀ। ਉਹ ਟਕਸਾਲੀ ਸਿੰਘ ਸੀ, ਦੋ ਟਾਈਮ ਬਾਣੀ ਦਾ ਨਿਤਨੇਮ ਕਰਦਾ ਸੀ, ਸਿਮਰਨ ਬੰਦਗੀ ਵਾਲੀ ਰੂਹ ਸੀ, ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਸੀ ਤੇ ਸਿੰਘਾਂ ਨਾਲ ਉਹਦਾ ਪ੍ਰੇਮ ਸੀ।
ਤੇ ਤੂੰ ਆਖਿਆ ਉਹਦਾ ਪਿਛੋਕੜ, ਕੀ ਗੱਲ? ਉਹਦਾ ਪਿਛੋਕੜ ਤੁਹਾਡੇ ਵਰਗਾ ਚਾਹੀਦਾ ਸੀ? ਉਹਦਾ ਪਿਛੋਕੜ ਕੇਪੀਐਸ ਗਿੱਲ ਵਰਗਾ ਚਾਹੀਦਾ ਸੀ, ਇੱਕ ਬਦਮਾਸ਼ ਤੇ ਬੁੱਚੜ ਬੰਦੇ ਵਰਗਾ? ਉਹਦਾ ਪਿਛੋਕੜ ਭਾਈ ਗੁਰਸਿੱਖਾਂ ਵਾਲਾ ਸੀ। ਉਹ ਦੋਨੇ ਟਾਈਮ ਦਾ ਨਿਤਨੇਮੀ ਸੀ, ਭਜਨ ਬੰਦਗੀ ਵਾਲਾ ਸੀ। ਇਹ ਤੈਨੂੰ ਮੈਂ ਗੁਰਦੇਵ ਸਿੰਘ ਕਾਉਂਕੇ ਦਾ ਜਵਾਬ ਦਿੰਨਾ। ਉਹਨੂੰ ਤੇਰੇ ਭਰਾ ਨੇ ਕੋਹ ਕੋਹ ਕੇ ਮਾਰਿਆ, ਉਹਦੇ ਟੁਕੜੇ ਕਰਕੇ ਛੋਟੇ ਛੋਟੇ ਦਰਿਆ ਦੇ ਵਿੱਚ ਰੋੜ੍ਹੇ। ਬੁੱਚੜ ਨਾ ਕਹੀਏ ਤੇ ਹੋਰ ਕੀ ਕਹੀਏ? ਫਿਰ ਸਰਦਾਰ ਜਸਵੰਤ ਸਿੰਘ ਖਾਲੜਾ, ਕਾਉਂਕੇ ਦਾ ਤੇ ਤੂੰ ਪਿਛੋਕੜ ਕਹਿ ਦਿੱਤਾ, ਖਾਲੜੇ ਦਾ ਵੀ ਪਿਛੋਕੜ ਪੁੱਛ ਲੈਂਦਾ। ਖਾਲੜਾ ਇੱਕ ਵਕੀਲ ਸੀ, ਮਨੁੱਖੀ ਅਧਿਕਾਰਾਂ ਦੀ ਰਾਖੀ ਕਰਦਾ ਸੀ। 25,000 ਲਵਾਰਸ ਲਾਸ਼ ਲੱਭੀ ਜਿਹੜੀ ਤੇਰੇ ਭਰਾ ਨੇ ਘਰਾਂ ਚੋਂ ਚੱਕ ਚੱਕ ਨਜਾਇਜ਼ ਮੁੰਡੇ ਮਾਰੇ ਸੀ। ਫਿਰ ਕੀ ਕੀਤਾ? ਤੇਰੇ ਭਰਾ ਨੇ ਉਹਨੂੰ ਇੱਕ ਦਿਨ ਘਰੋਂ ਚੁੱਕ ਲਿਆ। ਘਰੋਂ ਚੁੱਕ ਕੇ ਉਹਦੇ ਵੀ ਟੁਕੜੇ ਟੁਕੜੇ ਕਰਤੇ। ਬਾਅਦ ਦੇ ਵਿੱਚ ਗਵਾਹੀ ਦਿੱਤੀ ਹੈ ਪੁਲਿਸ ਵਾਲੇ ਨੇ ਇੱਕ ਨੇ, ਕਹਿੰਦਾ ਮੇਰੇ ਸਾਹਮਣੇ ਜਸਵੰਤ ਖਾਲੜੇ ਨੂੰ ਮਾਰਿਆ, ਕੁੱਟਿਆ, ਉਹਦੇ ਟੁਕੜੇ ਕੀਤੇ ਕੇਪੀਐਸ ਗਿੱਲ ਨੇ। ਕਹਿੰਦਾ ਅਜੀਤ ਸੰਧੂ ਐਸਐਸਪੀ ਸੀ, ਉਹ ਘਰੇ ਲੈ ਗਿਆ। ਕਹਿੰਦਾ ਚੱਕ ਕੇ ਜਸਵੰਤ ਖਾਲੜੇ ਨੂੰ ਥਾਣੇ ਚੋਂ, ਸੀਆਈਏ ਸਟਾਫ ਚੋਂ। ਕਹਿੰਦਾ ਉੱਥੇ ਕੇਪੀਐਸ ਗਿੱਲ ਆਇਆ ਰਾਤ ਨੂੰ, ਡੱਕਿਆ ਸ਼ਰਾਬ ਦਾ। ਕਹਿੰਦਾ ਉਹਨੇ ਆਖਿਆ ਜੇ ਜਿਉਂਦਾ ਰੱਖੀ ਬੈਠੇ ਹੋ ਇਹਨੂੰ। ਕਹਿੰਦੇ ਉੱਥੇ ਉਹਨੇ ਉਹਦੇ ਔਖੇ ਥਾਵਾਂ ਤੇ, ਗੁਪਤ ਥਾਵਾਂ ਦੇ ਵਿੱਚ ਠੇਡੇ ਮਾਰੇ ਕੇਪੀਐਸ ਗਿੱਲ ਨੇ ਜਸਵੰਤ ਖਾਲੜਾ ਦੇ। ਇਸੇ ਤਰ੍ਹਾਂ ਸਾਡੇ ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦੇ ਗੁਪਤ ਥਾਵਾਂ ਦੇ ਉੱਤੇ ਠੇਡੇ ਮਾਰੇ, ਉੱਥੋਂ ਖੂਨ ਵਹਿ ਰਿਹਾ ਸੀ ਉਹਦੇ। ਤੇ ਬੁੱਚੜ ਨਾ ਕਹੀਏ ਤੇ ਹੋਰ ਕੀ ਕਹੀਏ? ਜਸਵੰਤ ਸਿੰਘ ਖਾਲੜਾ ਮਾਰਿਆ, ਗੁਰਦੇਵ ਸਿੰਘ ਕਾਉਂਕੇ ਮਾਰਿਆ, ਇਹ ਨਜਾਇਜ਼ ਕਤਲ ਨਹੀਂ ਸੀ? ਹੋਰ ਕਿੰਨੇ ਹਜ਼ਾਰਾਂ ਬੰਦੇ ਮਾਰੇ। ਫਿਰ ਤੂੰ ਕਹਿਣਾ ਹੈ ਆ ਕਿ ਸੰਤ ਜਰਨੈਲ ਸਿੰਘ ਏਜੰਸੀਆਂ ਦੇ ਬੰਦੇ ਸੀ। ਉਹ ਨਹੀਂ ਸੀ ਏਜੰਸੀਆਂ ਦੇ ਬੰਦੇ, ਏਜੰਸੀਆਂ ਦਾ ਬੰਦਾ ਤੇਰਾ ਭਰਾ ਸੀ। ਉਹ ਤੇ ਕੰਮ ਹੀ ਏਜੰਸੀਆਂ ਵਾਸਤੇ ਕਰਦਾ ਸੀ। ਤੁਸੀਂ ਤੇ ਏਜੰਸੀਆਂ ਵਾਸਤੇ ਕੰਮ ਕਰਦੇ ਸੀ ਸਾਰੇ। ਤੇਰਾ ਭਰਾ ਏਜੰਸੀਆਂ ਦੇ ਆਖੇ ਤੋਂ ਕੰਮ ਕਰਦਾ ਸੀ। ਉਹ ਰਾ ਦੇ ਕਹੇ ਤੋਂ, ਉਹਨਾਂ ਦੇ ਮੁਖੀਆਂ ਦੇ ਕਹੇ ਤੋਂ ਚੱਲਦਾ ਸੀ ਤੇ ਦਿੱਲੀ ਦੇ ਕਹੇ ਤੋਂ ਕਤਲ ਕਰ ਰਿਹਾ ਸੀ। ਤੂੰ ਕਹਿ ਰਿਹਾ ਹੈ ਸੰਤ ਜਰਨੈਲ ਸਿੰਘ ਨੂੰ, ਸੰਤ ਜਰਨੈਲ ਸਿੰਘ ਸਿੱਖ ਕੌਮ ਦੇ ਯੋਧੇ ਸੀ। ਜੇ ਏਜੰਸੀਆਂ ਦੇ ਬੰਦੇ ਹੁੰਦੇ ਤੇ ਅਕਾਲ ਤਖਤ ਦੀ ਰਾਖੀ ਨਾ ਕਰਦੇ, ਫਿਰ ਉਹ ਜਾਣ ਨਾ ਦਿੰਦੇ। ਏਜੰਸੀਆਂ ਦੇ ਬੰਦੇ ਹੁੰਦੇ, ਐਮਪੀ ਐਮਐਲਏ ਬਣ ਜਾਂਦੇ, ਮੁੱਖ ਮੰਤਰੀ ਬਣ ਜਾਂਦੇ। ਉਹਨਾਂ ਨੂੰ ਆਫਰ ਕੀਤੀ ਸੀ ਇੰਦਰਾ ਗਾਂਧੀ ਨੇ ਕਿ ਮੇਰੇ ਨਾਲ ਮਿਲ ਕੇ ਚੱਲੋ, ਦਰਬਾਰ ਸਾਹਿਬ ਤੋਂ ਬਾਹਰ ਆ ਜਾਓ, ਤੁਹਾਨੂੰ ਸੀਐਮ ਬਣਾ ਦਿੰਨੀ ਹੈ। ਪਰ ਠੋਕਰ ਮਾਰਤੀ ਸੀ ਏਜੰਸੀਆਂ ਦੇ ਬੰਦੇ ਤੁਸੀਂ ਲੋਕ ਹੋ। ਫਿਰ ਤੂੰ ਆਖਿਆ ਭਾਈ ਅੰਮ੍ਰਿਤਪਾਲ ਨੂੰ ਕਿ ਏਜੰਸੀਆਂ ਦਾ ਬੰਦਾ ਹੈ। ਹਾਂ, ਜੇ ਏਜੰਸੀਆਂ ਦਾ ਬੰਦਾ ਤਾਂ ਬੈਠਾ 3 ਸਾਲ ਤੋਂ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ। ਏਜੰਸੀਆਂ ਦੇ ਬੰਦੇ ਤੁਹਾਡੇ ਵਰਗੇ ਲੋਕ ਹੈ ਜਿਹੜੇ ਸਰਕਾਰੀ ਗਨਮੈਨ ਲੈ ਕੇ ਤੁਰੇ ਫਿਰਦੇ ਐ, ਨਾ ਕਿ ਭਾਈ ਅੰਮ੍ਰਿਤਪਾਲ। ਉਹ ਆਪਣਾ ਕਾਰੋਬਾਰ ਛੱਡ ਕੇ ਆਇਆ, ਉਹਨੇ ਨੌਜਵਾਨਾਂ ਨੂੰ ਗੁਰੂ ਨਾਲ ਜੋੜਿਆ, ਨਸ਼ੇ ਤੋਂ ਰੋਕਿਆ। 3 ਸਾਲ ਤੋਂ ਡਿਬਰੂਗੜ੍ਹ ਦੀ ਜੇਲ੍ਹ 'ਚ ਸੁੱਟਿਆ ਹੋਇਆ ਤੇ ਤੁਹਾਨੂੰ ਏਜੰਸੀਆਂ ਦੇ ਬੰਦੇ ਲੱਗਦੇ ਐ। ਤੁਹਾਨੂੰ ਤੇ ਲੱਗਣੇ ਹੀ ਨੇ, ਤੁਸੀਂ ਕੰਮ ਹੀ ਸਰਕਾਰਾਂ ਵਾਸਤੇ ਕੀਤਾ ਹੈ। ਇਸ ਤਰ੍ਹਾਂ ਕੇਪੀਐਸ ਗਿੱਲ ਨੂੰ ਸੁਪਰ ਕੋਪ ਨਹੀਂ, ਉਹਨੂੰ ਬੁੱਚੜ ਹੀ ਆਖਿਆ ਜਾਊਗਾ ਹਮੇਸ਼ਾ ਸਿੱਖ ਕੌਮ ਦੇ ਵਿੱਚ। ਤੇ ਜਿਹੜੀ ਤੂੰ ਲਿਸਟ ਦਿੱਤੀ ਹੈ ਮੱਕੜ ਨੂੰ ਕਿ ਆਹ ਬੰਦੇ ਮਾਰੇ ਆ ਖਾੜਕੂਆਂ ਨੇ, ਉਹ ਬੰਦੇ ਖਾੜਕੂਆਂ ਨੇ ਨਹੀਂ ਮਾਰੇ, ਉਹ ਤੇਰੇ ਭਰਾ ਨੇ ਮਰਵਾਏ ਐ। ਉਹ ਪੁਲਿਸ ਦੇ ਚੋਲੇ ਪਾ ਕੇ ਤੋਰਦਾ ਸੀ ਰਾਤ ਨੂੰ, ਦੱਸਿਆ ਪੁਲਿਸ ਵਾਲਿਆਂ ਨੇ ਬਿਆਨ ਦਿੱਤੇ ਐ। ਗੋਲ ਪਰਨੇ ਬੰਨ੍ਹ ਕੇ ਖਾੜਕੂ ਬਣ ਕੇ ਜਾਂਦੇ ਸੀ ਤੇ ਹਿੰਦੂਆਂ ਨੂੰ ਮਾਰ ਦਿੰਦੇ ਸੀ ਕਿ ਜਿਹੜੀ ਹਿੰਦੂ ਕੌਮ ਹੈ ਉਹ ਸਿੱਖਾਂ ਦੇ ਵਿਰੁੱਧ ਹੋ ਜੇ ਤੇ ਸਾਨੂੰ ਸਿੱਖ ਕੌਮ ਦਾ ਘਾਣ ਕਰਨ ਵਾਸਤੇ ਖੁੱਲ੍ਹ ਮਿਲ ਜੇ ਤੇਰੇ ਭਰਾ ਨੂੰ ਤੇ ਬੇਅੰਤ ਨੂੰ। ਆਹ ਕੰਮ ਕਰਿਆ ਤੁਸੀਂ ਪੰਜਾਬ ਦੇ ਵਿੱਚ। ਅਜੇ ਤੂੰ ਆਪਣੇ ਆਪ ਨੂੰ ਸੱਚਾ ਤੇ ਸੁੱਚਾ ਮੰਨਦਾ ਹੈ। ਤੂੰ ਕਹਿਣਾ ਸਾਡੀ ਇੱਜ਼ਤ ਮਾਣ ਬੜੀ ਹੁੰਦੀ ਹੈ ਪੰਜਾਬ ਦੇ ਵਿੱਚ। ਪਤਾ ਨਹੀਂ ਤੇਰੀ ਕਿੱਥੇ ਇੱਜ਼ਤ ਮਾਣ ਹੋਈ ਹੈ। ਮੈਨੂੰ ਤੇ ਨਹੀਂ ਲੱਗਦਾ ਕਿ ਬੰਦਿਆਂ ਨੇ ਇੰਨੇ ਘਿਨਾਉਣੇ ਜੁਰਮ ਕੀਤੇ ਹੋਣ ਤੇ ਫਿਰ ਉਹਨਾਂ ਦੇ ਪਰਿਵਾਰਾਂ ਦੀ ਇੰਨੀ ਇੱਜ਼ਤ ਹੁੰਦੀ ਹੋਵੇ। ਇਹ ਵੀ ਤੂੰ ਝੂਠ ਬੋਲਿਆ। ਤੇ ਜਿਹੜੇ ਮੱਕੜ ਦੇ ਅੱਗੇ ਤੂੰ ਸਵਾਲ ਖੜ੍ਹੇ ਕੀਤੇ ਸੀ, ਉਹਨਾਂ ਦਾ ਮੈਂ ਤੈਨੂੰ ਪੰਜ ਚਾਰ ਦਾ ਵਿੱਚੋਂ ਜਵਾਬ ਦਿੱਤਾ ਹੈ। ਹੋਰ ਵੀ ਦੇਣੇ ਸੀ, ਪਰ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ। ਇੱਥੇ ਹੀ ਦੋਸਤੋ ਮੈਂ ਸਮਾਪਤੀ ਕਰਦਾ, ਭੁੱਲ ਚੁੱਕ ਦੀ ਖਿਮਾ ਮੰਗਦਾ। ਵੱਧ ਤੋਂ ਵੱਧ ਵੀਡੀਓ ਨੂੰ ਸਾਂਝੀ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।